ਕੁਝ ਹੀ ਲੇਵਰ ਲੱਦੀ ਆ ਛੋਟੇ ਹਾਥੀ ਦੇ ਵਿੱਚ ਪਰ ਦੇਖੋ ਖੜੇ ਵੀ ਲਊਗਾ ਬੇਟਾ ਸਭੀ نیچے ਉਤਰੋ ਆ ਦੇਖੋ ਜੀ ਲੇਵਰ ਐ ਮਿਠਾਈ ਜਿੱਦਾਂ ਨਾ ਬੋਲੀਆਂ ਬੰਨ ਬੰਨ ਲੱਦੀਆਂ ਹੁੰਦੀਆਂ ਆਓ ਜੀ ਸਭੀ نیچے ਆਈਏ ਆਈਏ نیچے ਸਭੀ ਸਭੀ نیچے ਆ ਜਾਓ ਅਣ ਦੇ ਗਿਣਤੀ ਕਰੀ ਜਾਊਗੀ गिनती करी जाओ आ जाओ आ जाओ सभी नीचे आ जाओ सभी सभी नीचे आ जाओ प्लीज सभी आ जाओ आ जाओ जी आ जाओ अठारह उन्नीस वी 21 22 23 24 25 26 27 28 29 30 31 32 33 34 35 36 37 38 39 40 41 42 43 44 ਇਹ ਲਗਭਗ ਅੰਦਾਜ਼ਨ 44 ਲੋਕ ਹੈ ਜੀ ਜਿਹੜੇ ਇਹ ਛੋਟੇ ਹਾਥੀ ਦੇ ਵਿੱਚ ਬਤੌਰ ਲੇਬਰ ਬਿਠਾ ਕੇ ਲੈ ਕੇ ਜਾ ਰਿਹਾ ਕਾਕਾ ਜੀ 44 45 ਅੱਗੇ ਕਿੰਨੇ ਬੈਠੇ ਸੀਗੇ ਅੱਗੇ ਕਿੰਨੇ ਸੀ ਇੱਕ 46 ਲੈਓ ਬੇਟਾ ਜੀ ਆਰਸੀ ਲੈਓ ਆਪਣੀ ਤੁਸੀਂ ਇਦਾਂ ਕਰਕੇ ਇੰਨੇ ਬੰਦਿਆਂ ਦੀ ਜਾਨ ਖਤਰੇ 'ਚ ਪਾਉਣ ਦਾ ਤੁਹਾਨੂੰ ਕੀ ਹੱਕ ਹੈ ਬੋਲੋ ਤੇਰਾ ਪਰਿਵਾਰ ਪ੍ਰਭਾ ਨਾ ਕਰੇ ਤੈਨੂੰ ਗੱਲਬਾਤ ਹੋ ਜੇ ਕੌਣ ਜ਼ਿੰਮੇਵਾਰ ਹੈ ਹੁਣ ਇਸ ਦਾ ਕਰ ਆਪਣਾ ਮਾਲਕ ਨੂੰ ਫੋਨ ਕਰੋ ਟਰਾਲੀ ਬੁਲਾਓ ਤੁਹਾਡੇ ਛੋਟੇ ਹਾਥੀ ਵਾਲੇ ਇਦਾਂ 40 40 48 48 ਲੋਕ ਬਿਠਾਉਂਦੇ ਆ ਤੇ ਉਹਨਾਂ ਨੂੰ ਜਰੂਰ ਦੱਸਾ ਦੇਣਾ ਠੀਕ ਆ ਆਹ ਹੱਤਾਂ ਤੋਂ ਤੁਹਾਡੇ ਦੇ ਲਾਉਣਾ ਪੁੱਤ ਤੁਸੀਂ ਕਰੋ ਆਪਣੀਆਂ ਮਨਾਈਆਂ ਆ ਹਲ ਆਪ ਇਸ ਵਿੱਚ 48 ਲੋਕ 48 ਲੋਕ ਬੈਠੇ ਆ ਲੱਗ ਕੇ ਛੋਟੇ ਛੋਟੇ ਬੱਚੇ ਵੀ ਆ ਇਹ ਦੇਖੋ ਕਿੰਨੇ ਪਿਆਰੇ ਬੱਚੇ ਆ ਲੱਗ ਕੇ ਇਸ ਵਿੱਚ ਬੈਟਰੀ ਲਈਏ पाँच या तो दस लोग बैठ सकते हैं तो आप अड़ताली लोग बैठे हैं अगर ये कोई हादसा हो जाए तो कौन जिम्मेवार है बोलिए आपकी जान कितनी कीमती है बोलिए ये, ये इनका फर्ज बनता है आपका भी फर्ज बनता है जो आपका ठेकेदार है कि हम इतने लोग एक तो भीतर में नहीं जाएंगे अगर रास्ते में कुछ हो जाए ये छोट छोटे छोटे बच्चे हैं ये आपको वापस दे देगा ये बोलिए ਤੁਹਾਪ ਮਿਹਨਤ ਮਜ਼ਦੂਰੀ ਵਾਲੇ ਲੋਗ ਹੈ ਮਿਹਨਤ ਕਰੋਗੇ ਤੋ ਆਪ ਖਾਓਗੇ ਠੀਕ ਹੈ ਤੇ ਦੇਖੋ ਜੀ 43 ਲੋਗ ਜਿਹੜੇ ਸੀਗੇ ਛੋਟੇ ਆਫੀ ਦੇ ਵਿੱਚ ਬੈਠੇ ਆ ਤੇ ਟੈਂਪੂ ਅਗੋਂ ਡੋਲਦਾ ਆ ਰਿਹਾ ਅਸੀਂ ਆਪਣੀ ਡਿਊਟੀ ਆ ਰਹੇ ਜਦਕੇ ਵੀਆਪੀ ਡਿਊਟੀ ਜਾਣਾ ਸੀਗਾ ਪਰ ਫਿਰ ਵੀ ਅਸੀਂ ਸਮਝਿਆ ਕਿ ਕੋਈ ਨਹੀਂ ਅਸੀਂ ਵੀਆਪੀ ਡਿਊਟੀ ਤੋਂ ਅੱਜ ਜਿੱਦ ਗੱਡੀ ਫੜ ਕੇ ਨੂੰ ਚਲਾ ਲ ਦਿੱਤਾ ਕਿੰਨੇ ਗੱਡੀ ਦੇ ਬੰਦੇ ਸੀਗੇ ਤੇ ਇਹ ਕਿਸ ਤਰ੍ਹਾਂ ਕੀਤਾ ਅਸੀਂ ਆਪਣੀ ਡਿਊਟੀ ਆ ਰਹੇ ਸੀ ਕੱਲ VAP ਡਿਊਟੀ ਉਹਦੇ ਸਮੰਚਨ ਜਦੋਂ ਇਹ ਅੰਗ ਤੇ ਵਿਜਵਾੜੇ ਬਲੇ ਦੇ ਉੱਪਰ ਦੇਖਿਆ ਵੀ ਇੱਕ ਛੋਟਾ ਹਾਤੀ ਜਿਹਦੇ ਤੇ ਵਿਅਕਤੀ ਕਾਫੀ ਖੜੇ ਆ ਉਹ ਪਿੱਛੇ ਤੇ ਖੜੇ ਦਿਖਾਈ ਦੇਣ ਦੇ ਜਦੋਂ ਅੱਗੋਂ ਦੇਖਿਆ ਤੇ ਉਹਦੇ ਵਿੱਚ ਤੇ ਬੈਠੇ ਸੀ ਚੱਕ ਜਦੋਂ ਕੀਤਾ ਥੱਲੇ उतारे ਬੰਦੇ 48 ਬੰਦੇ ਛੋਟੇ ਛੋਟੇ ਬੱਚੇ ਛੱਡ ਕੇ ਉਹ ਛੋਟੇ ਹਾਤੀ ਵਿੱਚ ਬੈਠੇ ਆ ਅਗਰ ਆਪਨਾ ਕਰੇ ਕੱਲ ਨੂੰ ਕੋਈ ਗੱਲਬਾਤ ਹੋ ਜੇ ਤਾਂ ਫਿਰ ਕਹਿਣਾ ਜੀ ਪ੍ਰਸ਼ਾਸਨ ਕੀ ਕਰਨ ਦਿਆ ਇਸ ਕਰਕੇ ਮੌਕੇ ਤੇ ਫੜ ਲਿਆ ਫਿਰ ਛੋਟਾ ਚਲਾਨ ਕਰਾਉਦਾ ਕੰਮ ਪੈ ਗਿਆ ਬਿਲਕੁਲ ਜੀ ਮੌਕੇ ਤੇ ਬੰਦ ਕੀਤਾ ਉਹਨੂੰ ਫਿਰ ਕੀ ਲੋਕਾਂ ਨੂੰ ਕੀ ਅਵੇਰਨੈਸ ਕਿਦਾਂ ਜੇ ਨਹੀਂ ਕਹੋ ਕਿ ਲੋਕਾਂ ਦਾ ਕੋਈ ਅਵੇਰਨੈਸ ਦੀ ਕਮੀ ਹੈ ਮੈਂ ਇਹੀ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਨਾਲ ਮਾਧਿਅਮ ਲਈ ਸਾਰੇ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਐਡਾ ਛੋਟਾ ਥੀਏ ਭਾਰਟ ਢੋਣ ਵਾਸਤੇ ਨਾ ਕਿ ਸਵਾਰੀਆਂ ਢੋਣ ਵਾਸਤੇ ਆਏ ਕਿਤੇ ਐਮਰਜੈਂਸੀ ਹੈ ਤੁਸੀਂ ਕੋਈ ਇੱਕ ਦੋ ਬੰਦਾ ਕਿਤੇ ਲੈ ਕੇ ਜਾਣਾ ਲਿਜਾ ਸਕਦੇ ਹੋ ਪਰ ਇਹ ਨਹੀਂ ਕਿ ਤੁਸੀਂ ਲੇਵਰ ਢੋਵੋਗੇ ਤੇ ਹੜਤਾਂ ਢਤਾਂ ਲੇ ਬੰਦੇ ਮੈਂ ਹਰ ਇੱਕ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਜਿਹੜੇ ਵਹੀਕਲ ਆਉਣ ਜਾਣ ਵਾਸਤੇ ਹੈਗੇ ਆ ਜਿਦਾਂ ਬੱਸਾਂ ਆਆਂ ਕਾਰਾਂ ਆਆਂ ਹੋਰ ਗੱਡੀਆਂ ਉਹਨਾਂ ਨੂੰ ਵਰਤਿਆ ਜਾਵੇ ਇੰਨੇ ਵਿਅਕਤੀ ਬਿਠਾ ਕੇ ਇਹਨਾਂ ਰਿਸਕ ਜਿਹੜਾ ਨਾ ਲਿਆ ਜਾਵੇ ਅਗਰ ਇਹ ਕੋਈ ਵੀ ਕਿਉਂਕਿ ਇਹ ਛੋਟਾ ਜਿਹਾ ਹੈਗਾ ਛੋਟਾ ਤੇ ਡੋਲ ਰਿਹਾ ਸੀ ਉਸ ਟਾਈਮ ਤੇ ਮੌਕੇ ਤੇ ਕੁਝ ਵੀ ਹੋ ਸਕਦਾ ਸੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਇਹਨਾਂ ਵਹੀਕਲਾਂ ਦੇ ਵਿੱਚ ਲੋਕਾਂ ਨੂੰ ਬਿਠਾ ਕੇ ਅੱਗੇ ਨਾ ਲੈ ਕੇ ਜਾਓ ਜੀ ਪਰ ਦੇਖਿਆ ਜਾਵੇ ਰੱਬ ਨਾ ਕਰੇ ਕੋਈ ਗਲਬਾ ਤੋਂ ਨਹੀਂ ਗੱਲ ਸਹੀ ਪ੍ਰਸ਼ਾਸਨ ਤੇ ਆ ਜਾਂਦੀ ਜੀ ਪ੍ਰਸ਼ਾਸਨ ਕੁਝ ਨਹੀਂ ਕਰ ਰਹੀ ਪ੍ਰਸ਼ਾਸਨ ਦੇ ਕਰਨ ਦਾ ਲੋਕ ਇਹ ਨਹੀਂ ਪ੍ਰਸ਼ਾਸਨ ਸਹੀ ਕਰ ਰਿਹਾ ਹੈ ਪਰ ਦੇਖਿਆ ਲੋਕ ਆਪ ਕੌਣ ਸਮਝ ਰਹੇ ਕਿ ਕੌਣ ਆਪਣੀ ਜਾਣ ਦੇ ਨਾਲ ਆਪ ਨਿਵਾਰ ਕਰ ਰਿਹਾ ਹੈ ਦੇਖੋ ਬੜਾ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇੱਕ ਬੰਦਾ ਬੰਦੇ ਨੂੰ ਕਹਿ ਰਿਹਾ ਕਿ ਬੰਦਿਆਂ ਵਾਲੇ ਕੰਮ ਕਰ ਮਵੈਸ਼ੀ ਨੂੰ ਕਦੇ ਨਹੀਂ ਕਹਿਣਾ ਪੈਂਦਾ ਕਿ ਤੁਸੀਂ ਮਵੈਸ਼ੀ ਹੋ ਮਵੈਸ਼ੀਆਂ ਵਾਲੇ ਕੰਮ ਕਰੋ ਸਿਰਫ ਇੱਕ ਬੰਦਾ ਹੀ ਹੈ ਜਿਹਨੂੰ ਬੰਦਾ ਹਰ ਟਾਈਮ ਕਹਿੰਦਾ ਉਸੀ ਤਰ੍ਹਾਂ ਸੀ ਹਰ ਤਰੀਕੇ ਨਾਲ ਲੋਕਾਂ ਨੂੰ ਸਮਝਾਉਨੇ ਆ ਪਿਆਰ ਦੇ ਨਾਲ ਵੀ ਚਲਾਨ ਕਰਕੇ ਵੀ ਪਲੀਜ਼ ਵੀ ਇਦਾਂ ਦੇ ਕੰਮ ਜਿਹੜੇ ਆ ਨਾ ਕਰੋ ਟਰੈਪ ਕਰੂਲਾਂ ਦੀ ਜਿਹੜੀ ਫੜਨਾ ਕਰੋ ਜਦੋਂ ਕਿਸੇ ਦੀ ਗੱਲ ਹੋ ਜਾਂਦੀ ਆ ਫਿਰ ਪ੍ਰਸ਼ਾਸਨ ਤੇ ਦੋਸ਼ ਹੁੰਦਾ ਇਸ ਕਰਕੇ ਅਸੀਂ ਜਦ ਇਹਨੀ ਤਨਖਾਹਾਂ ਲੈਣ ਦੇ ਪ੍ਰਸ਼ਾਸਨ ਵੱਲ ਕਿਉਂ ਗੋਲੇ ਚੁੱਕਣ ਦਈਏ ਅਸੀਂ ਅਸੀਂ ਇਸ ਕਰਕੇ ਮੌਕੇ ਤੇ ਫੜ ਕੇ ਉਹਦਾ ਚਲਾਨ ਜਿਹੜਾ ਕੀਤਾ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਪਲੀਜ਼ ਇਦਾਂ ਦੀ ਹਰਕਤ ਕਦੇ ਨਾ ਕਰਨੀ